ਘਰ ਦੂਜਾ ਜੋ ਗੁਰ ਦਿਓ ਤਾ ਮਿਲੈ ਮੁਰਾਰ।
ਸਾਧ ਸੰਗਤ ਜੀ, ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ ਭਗਤ ਦੀ ਰੱਖਿਆ ਕੀਤੀ। ਇਹਦੇ 'ਚ ਇੰਨਾ ਭੇਦ ਸਮਝਣਾ, ਸਤਿਗੁਰੂ ਸਾਹਿਬ ਜੀ ਨੇ ਸਿੱਖ ਸੰਗਤਾਂ ਨੂੰ, ਸ਼ਕਤੀਆਂ ਵਾਲੇ ਬੜੇ ਸਿੱਖ ਸਨ, ਕਰਾਮਾਤਾਂ ਦੇ ਮਾਲਕ ਸਨ, ਪਰ ਭਾਣਾ ਮੰਨਣਾ ਨਾਲ ਦੱਸਿਆ ਕਿ ਰਜਾ ਚੱਲਿਆ ਕਰੋ, ਜਿਵੇਂ ਵਾਹਿਗੁਰੂ ਕਰੇ ਉਹਦੇ 'ਚ ਪ੍ਰਸੰਨ ਰਹਿਣਾ। ਇਹ ਭਗਤਾਂ ਨੂੰ ਜਦੋਂ ਔਕੜ ਪੈਂਦੀ ਸੀ ਉਸ ਵੇਲੇ ਸਾਧ ਸੰਗਤ ਜੀ ਮਹਾਰਾਜ ਨੂੰ ਚੇਤੇ ਕਰਦੇ ਸੀ ਤੇ ਮਹਾਰਾਜ ਨੂੰ ਰੱਖਿਆ ਕਰਦੇ ਸੀ। ਗੁਰਸਿੱਖ ਚੇਤੇ ਦਾ ਮਹਾਰਾਜ ਨੂੰ ਜ਼ਰੂਰ ਕਰਦੇ ਹੈ, ਪਰ ਰੱਖਿਆ ਦੇ ਥਾਂ ਭਾਣਾ ਮੰਨਣਾ ਚੰਗਾ ਸਮਝਦੇ ਹੈ। ਜਿਵੇਂ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਸਾਹਿਬ ਜੀ ਤੇ ਬਾਬਾ ਜੋਰਾਵਰ ਸਿੰਘ ਜੀ ਨੀਵਾਂ ਚੁਣੇ ਗਏ। ਜਦੋਂ ਸਦਨੇ ਨੂੰ ਚੁਣਿਆ ਗਿਆ ਸੀ ਨਿਉ 'ਚ, ਉੱਥੇ ਪ੍ਰਾਗਰਾਜ ਦੇ ਕਿਲੇ ਦੀ 'ਚ, ਤਾਂ ਹੁਣ ਮਹਾਰਾਜ ਸਾਹਿਬ ਅੱਗੇ ਬੇਨਤੀ ਕੀਤੀ ਸੀ, ਮਹਾਰਾਜ ਨੇ ਉਹਦੀ ਰੱਖਿਆ ਕੀਤੀ ਸੀ। ਇਸੇ ਪ੍ਰਕਾਰ ਜੇ ਚਾਹੁੰਦੇ ਸਾਹਿਬਜ਼ਾਦੇ ਉਹ ਉਸੇ ਪ੍ਰਕਾਰ ਰੱਖਿਆ ਕਰ ਸਕਦੇ ਸੀ ਆਪਣੀ, ਪਰ ਕੁਰਬਾਨੀ ਦੇਣੀ ਨਹੀਂ। ਮੈਂ ਨੌਵੇਂ ਪਾਤਸ਼ਾਹ ਨੂੰ ਸੀਸ ਦਿੱਤਾ ਸੀ ਤੇ ਕਰਾਮਾਤ ਨਹੀਂ ਵਿਖਾਈ। ਐਵੇਂ ਸਾਹਿਬਜ਼ਾਦਿਆਂ ਨੇ ਵੀ ਸੀਸ ਆਪਣੇ ਵਾਰ ਕੇ ਹਿੰਦ ਧਰਮ ਦੀ ਰੱਖਿਆ ਕੀਤੀ ਹੈ। ਸਾਧ ਸੰਗਤ ਜੀ, ਇਹ ਭਾਣਾ ਮੰਨਣ ਦੀ ਜਾਚ ਜਿਹੜੀ ਹੈ ਭਗਤਾਂ ਤੋਂ ਵਧੀਕ ਗੁਰਸਿੱਖੀ ਵਿੱਚ ਹੈ। ਗੁਰਸਿੱਖ ਬਣ ਕੇ ਭਾਣਾ ਵੀ ਨਾਲ ਮੰਨਣਾ ਹੈ। ਜਿੱਥੇ ਭਗਤ ਪਰਮੇਸ਼ਰ ਨੂੰ ਪ੍ਰਤੱਖ ਕਰਕੇ ਆਪਦੀ ਰੱਖਿਆ ਕਰਾਉਂਦੇ ਹੈ, ਉੱਥੇ ਗੁਰਸਿੱਖ ਭਾਣਾ ਮੰਨ ਕੇ ਮਹਾਰਾਜ ਨੂੰ ਭਾਉਂਦੇ ਹੈ। ਇਹ ਗੁਰਮਤਿ ਦਾ ਅਸੂਲ ਨਾਲ ਪ੍ਰਗਟ ਕਰਨ ਵਾਸਤੇ ਮਹਾਰਾਜ ਜੀ ਨੇ ਕੌਤਕ ਕੀਤੇ ਹਨ। ਜਿਹੜਾ ਬਾਬਾ ਦੀਪ ਸਿੰਘ ਤਲੀ ਤੇ ਸਿਰ ਰੱਖ ਕੇ ਤਿੰਨ ਕੋਹ ਆ ਸਕਦਾ ਅੰਮ੍ਰਿਤਸਰ ਸਾਹਿਬ ਵਿੱਚ, ਮਨੀ ਸਿੰਘ ਸਾਹਿਬ ਬੰਦ ਬੰਦ ਕਟਾ ਕੇ ਤੇ ਫੇਰ ਸਾਰਿਆਂ ਸਰੀਰ ਦੇ ਟੁਕੜਿਆਂ ਵਿੱਚੋਂ ਸੁਖਮਨੀ ਸਾਹਿਬ ਦਾ ਪਾਠ ਹੋ ਸਕਦਾ ਹੈ। ਭਾਈ ਮਤੀ ਦਾਸ ਸਾਹਿਬ ਜੀ ਦਾ ਆਰੇ ਨਾਲ ਸਰੀਰ ਚੀਰਿਆ ਜਾਂਦਾ ਹੈ, ਜਪ ਸਾਹਿਬ ਦਾ ਪਾਠ ਹੋ ਸਕਦਾ ਹੈ। ਉਹ ਕੀ ਸਿੱਖ ਨਹੀਂ ਸੀ ਕਰ ਸਕਦੇ, ਸਭ ਕੁਝ ਕਰ ਸਕਦੇ ਸੀ, ਪਰ ਭਾਣਾ ਮੰਨਣ ਦਾ ਜਿਹੜੀ ਗੁਰੂ ਸਾਹਿਬ ਦੀ ਆਗਿਆ ਸੀ ਉਹਦੇ ਵਿੱਚ ਚੱਲਣ ਦਾ ਮਾਰਗ ਗੁਰੂ ਸਾਹਿਬ ਨੇ ਚਲਾਇਆ। ਇਸ ਕਰਕੇ ਗੁਰਸਿੱਖਾਂ ਦੀ ਜਿਹੜੀ ਵਡਿਆਈ ਹੈ ਭਾਈ ਗੁਰਦਾਸ ਜੀ ਨੇ ਭਗਤਾਂ ਤੋਂ ਵੀ ਵੱਡੀ ਦੱਸੀ ਹੈ।
ਘਰ ਦੂਜਾ ਜੋ ਗੁਰ ਦਿਓ ਤਾ ਮਿਲੈ ਮੁਰਾਰ।
ਇਹ ਸਾਰੀ ਚੀਜ਼ ਦੱਸਦੇ ਹਨ ਹੁਣ ਗੁਰਦੇਵ ਜੀ ਦੀ ਕਿਰਪਾ ਕਰਕੇ ਹੈ। ਇਹ ਸ਼ਬਦ ਵਿੱਚ ਦੱਸਦੇ ਹਨ ਭਗਤ ਨਾਮਦੇਵ ਜੀ।
ਘਰ ਦੂਜਾ
ਦੂਜਾ ਘਰ ਤੋਂ ਉਚਾਰਦੇ ਹੈ।
ਜੋ ਗੁਰ ਦਿਓ ਤਾ ਮਿਲੈ ਮੁਰਾਰ।
ਹੇ ਭਾਈ, ਜਦੋਂ Guru_Nanak_Dev ਜੀ ਦੀ ਕਿਰਪਾ ਹੁੰਦੀ ਹੈ ਤਾਂ ਉਸ ਵੇਲੇ ਗੁਰਦੇਵ ਜੀ ਦੀ ਕਿਰਪਾ ਹੁੰਦੀ ਹੈ ਤਾਂ ਮੁਰਾਰੀ ਪਰਮੇਸ਼ਰ ਨਾਲ ਮਿਲ ਪਈਦਾ ਹੈ।
ਜੋ ਗੁਰ ਦਿਓ ਤਾਂ ਉਤਰੈ ਪਾਰ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ ਤਾਂ ਸੰਸਾਰ ਸਮੁੰਦਰ ਤੋਂ ਭਾਈ ਪਾਰ ਉਤਰ ਜਾਈਦਾ
ਜੋ ਗੁਰ ਦਿਉ ਤਾ ਬੈਕੁੰਠ ਤਰੈ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ ਹੈ, ਉਸ ਵੇਲੇ ਤਰ੍ਹਾਂ ਨਰਕ ਚੋਂ ਤਰ ਕੇ ਬਕੁੰਠ ਦੀ ਪ੍ਰਾਪਤੀ ਹੋ ਜਾਂਦੀ ਹੈ। ਬਕੁੰਠ ਆਦਿਕਾਂ ਨੂੰ ਵੀ ਥੱਲੇ ਸਮਝਣ ਲੱਗ ਜਾਂਦਾ ਹੈ। ਕਈ ਬਕੁੰਠ ਨਹੀਂ ਲਵੇ ਲਾਗੇ, ਮੁਕਤ ਬਪੜੀ ਵੀ ਗਿਆਨੀ ਤਿਆਗੇ।
ਜੋ ਗੁਰ ਦਿਉ ਤਾ ਜੀਵਤ ਮਰੈ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ ਹੈ, ਉਸ ਵੇਲੇ ਜੀਵਤ ਭਾਵ ਤੋਂ ਮਰ ਕੇ ਪਰਮੇਸ਼ਰ 'ਚ ਮਿਲ ਜਾਂਦਾ ਹੈ।
ਸਤ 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 ਸਤਿਗੁਰ ਦੇਵ।
ਸਤਿਗੁਰੂ ਜੀ ਤਿੰਨਾਂ ਕਾਲਾਂ ਸਤ ਸਰੂਪ ਸੀ ਭੂਤਕਾਲ 'ਚ ਵੀ, ਸਤ ਸਰੂਪ ਸੰਤ ਵਰਤਮਾਨ ਕਾਲ 'ਚ ਵੀ, ਸਤ ਸਰੂਪ ਹੋਣਗੇ ਭਵਿੱਖਤ ਕਾਲ 'ਚ ਵੀ। ਇਉਂ ਸਤਿਗੁਰੂ ਦੇਵ ਜੀ ਸਤਿ ਕਾਲਾਂ ਸਤ ਸਰੂਪ ਹੈ। ਸਤ ਸਰੂਪ ਮਹਾਰਾਜ ਸਤਯੁਗ 'ਚ ਵੀ ਸੀ। ਤੂੰ ਸਤਿਗੁਰ ਚੋਂ ਜੁਗੀ ਆਪ ਆਪੇ ਪਰਮੇਸ਼ਰ। ਤ੍ਰੇਤੇ 'ਚ ਵੀ ਸਤ ਸਰੂਪ ਸੀ, ਦੁਆਪਰ 'ਚ ਵੀ ਸਤ ਸਰੂਪ ਸੀ, ਸਤਿਗੁਰੂ ਦੇਵ ਜੀ ਕਲਯੁਗ 'ਚ ਵੀ ਸਤ ਸਰੂਪ ਹੈ। ਐਸਾ ਨਿਸ਼ਚਾ ਕਰੋ ਗੁਰੂ ਸਾਹਿਬ ਦੀ ਬਾਬਤ।
ਝੂਠ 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 ਆਨ ਸਭ ਸੇਵ।
ਝੂਠੀ ਸੀ ਸਤਯੁਗ 'ਚ ਵੀ ਹੋਰ ਕਿਸੇ ਦੇਵਤੇ ਦੀ ਜਿਹੜੇ ਸੇਵਾ ਕਰਦੇ ਸੀ, ਤ੍ਰੇਤੇ 'ਚ ਵੀ ਝੂਠੀ ਸੀ, ਦੁਆਪਰ 'ਚ ਵੀ ਝੂਠੀ ਸੀ, ਕਲਯੁਗ 'ਚ ਵੀ ਝੂਠੀ ਹੈ। ਆਨ ਹੋਰ ਦੇਵਤਿਆਂ ਦੀ ਜਿਹੜੀ ਸੇਵਾ ਕਰਨੀ ਹੈ, ਆਨ ਦ્વੈਤ ਵਿੱਚ ਪੈ ਕੇ ਤਿੰਨਾਂ ਕਾਲਾਂ 'ਚ ਵੀ ਝੂਠੀ ਹੈ। ਇਸੇ ਪ੍ਰਕਾਰ ਝੂਠ ਝੂਠ
ਝੂਠ ਝੂਠ ਝੂਠ ਝੂਠ ਆਨ ਸਭ ਸੇਵ।
ਚੌਹਾਂ ਖਾਣੀਆਂ ਦੇ ਵਿੱਚ ਵੀ ਹੋਰ ਕਿਸੇ ਦੀ ਜਿਹੜੀ ਟਹਿਲ ਕਰਨੀ ਹੈ ਉਹ ਝੂਠੀ ਹੈ, ਝੂਠੀ ਹੈ, ਉਹ ਝੂਠੀ ਹੈ। ਨਿਸ਼ਚੈ ਕਰ ਲਓ, ਹੋਰ ਕਿਸੇ ਦੀ ਟਹਿਲ ਕਰਨੀ ਜੋ ਮਹਾਰਾਜ ਨੂੰ ਛੱਡ ਕੇ। ਹਰ ਕੀ ਸੇਵਾ ਤੇ ਪਰਮ ਪਦ ਪਾਈਏ, ਦੂਜੀ ਸੇਵਾ ਜਨਮ ਬਿਰਥਾ ਜਾਏ ਜੀ।
ਰਹਾਉ। ਜੋ ਗੁਰ ਦਿਉ ਤਾ ਨਾਮ ਦ੍ਰਿੜਾਵੈ।
ਜਦੋਂ ਸਤਿਗੁਰੂ ਦੇਵ ਜੀ ਪ੍ਰਸੰਨ ਹੁੰਦੇ ਤਾਂ ਮਹਾਰਾਜ ਦਾ ਨਾਮ ਦ੍ਰਿੜ ਕਰਾਉਂਦੇ, ਵਸਾ ਦਿੰਦੇ ਹਿਰਦੇ 'ਚ
ਜੋ ਗੁਰ ਦਿਉ ਤਾਂ ਦਹਿ ਦਿਸ ਧਾਵੈ।
ਨਾਂ ਦਾ।
ਜੋ ਗੁਰ ਦਿਉ ਨਾ ਦਹਿ ਦਿਸ ਧਾਵੈ।
ਜਦੋਂ ਗੁਰਦੇਵ ਜੀ ਪ੍ਰਸੰਨ ਹੁੰਦੇ, ਦਸੋ ਦਸ਼ਾ 'ਚ ਨਹੀਂ ਮਨ ਦੌੜਦਾ, ਦਸੇ ਇੰਦਰੀਆਂ ਦੀ ਜਿਸ ਤਰਫ ਵਿਸ਼ਿਆਂ ਦੀ ਮਨ ਦੌੜਦਾ ਨਹੀਂ, ਭਟਕਣੋਂ ਹਟ ਜਾਂਦਾ, ਦਸੋ ਦਸ਼ਾ ਦੀਆਂ ਜੂਨੀਆਂ 'ਚੋਂ ਧੌਣੋਂ ਹਟ ਜਾਂਦਾ ਹੈ।
ਜੋ ਗੁਰ ਦਿਉ ਪੰਚ ਤੇ ਦੂਰ।
ਜਦੋਂ ਸਤਿਗੁਰੂ ਦੇਵ ਜੀ ਪ੍ਰਾਪਤ ਮਿਹਰ ਕਰਦੇ ਆ, ਪੰਜਾਂ ਵਿਕਾਰਾਂ ਤੋਂ ਦੂਰ ਹੋ ਜਾਂਦਾ ਹੈ।
ਜੋ ਗੁਰ ਦਿਉ ਨਾ ਮਰਬੋ ਝੂਰ।
ਜਦੋਂ ਸਤਿਗੁਰੂ ਮਹਾਰਾਜ ਜੀ ਦੇਵ ਪ੍ਰਸੰਨ ਹੁੰਦੇ ਆ, ਫਿਰ ਝੁਰ ਝੁਰ ਕੇ ਨਹੀਂ ਜੀਵ ਮਰਦਾ, ਝੋਰਿਆਂ ਤੋਂ ਰਹਿਤ ਹੋ ਜਾਂਦਾ ਹੈ।
ਜੋ ਗੁਰ ਦਿਉ ਤਾ ਅੰਮ੍ਰਿਤ ਬਾਣੀ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ, ਉਦੋਂ ਬਾਣੀ ਚ ਅੰਮ੍ਰਿਤ ਭਰ ਜਾਂਦਾ। ਜਦੋਂ ਬੋਲਦਾ ਆਪ ਨੂੰ ਵੀ ਰਸ ਆਉਂਦਾ, ਦੂਜਿਆਂ ਨੂੰ ਵੀ ਆਨੰਦ ਪ੍ਰਾਪਤ ਹੁੰਦਾ। ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ, ਬ੍ਰਹਮ ਗਿਆਨੀ ਦੀ ਬਾਣੀ ਵਿੱਚੋਂ ਵੀ ਅੰਮ੍ਰਿਤ ਬਚਨ ਸਾਧ ਕੀ ਬਾਣੀ ਨਿਕਲਦਾ ਹੈ।
ਜੋ ਗੁਰ ਦਿਓ ਤਾਂ ਅਕਥ ਕਹਾਣੀ।
ਜਦੋਂ ਅੰਮ੍ਰਿਤ ਨਾਮ ਦੇ ਦੇਣ ਵਾਲੀ ਬਾਣੀ ਮੁਖੋਂ ਨਿਕਲਦੀ ਹੈ। ਹਾਂਜੀ,
ਜੋ ਗੁਰ ਦਿਓ ਤਾਂ ਅਕਥ ਕਹਾਣੀ।
ਜਦੋਂ ਗੁਰਦੇਵ ਜੀ ਦੀ ਪ੍ਰਾਪਤ ਸਤਿਗੁਰੂ ਦੀ ਕਿਰਪਾ ਹੁੰਦੀ ਹੈ ਤਾਂ ਕਹਿਣ ਤੋਂ ਰਹਿਤ ਜੋ ਸਰੂਪ ਲੱਖਣਾਂ ਵਾਲੀ ਕਥਾ ਹੈ, ਤਟਸਥੀ ਲੱਖਣਾਂ ਕਰਕੇ ਜਾਣਨੇ ਯੋਗ, ਉਹ ਪ੍ਰਾਪਤ ਹੋ ਜਾਂਦੀ ਹੈ।
ਜੋ ਗੁਰ ਦਿਓ ਤਾਂ ਅੰਮ੍ਰਿਤ ਦੇ।
ਜਦੋਂ ਗੁਰਦੇਵ ਜੀ ਕਿਰਪਾ ਕਰਨ ਤਾਂ ਅੰਮ੍ਰਿਤ ਦਾ ਘੁੱਟ ਮਿਲਦੀ ਹੈ ਪੀਣ ਨੂੰ, ਅੰਮ੍ਰਿਤ ਦੇ ਕੇ ਨਿਹਾਲ ਕਰ ਦਿੰਦੇ ਹੈ। ਦੇ ਅੰਮ੍ਰਿਤ ਮਰਨ ਤੋਂ ਰਹਿਤ, ਦੇ ਅਖੰਡ ਚੇਤਨ ਦੇ ਮਹਾਰਾਜ ਸਾਹਿਬ ਬਖਸ਼ ਦਿੰਦੇ ਹਨ।
ਜੋ ਗੁਰ ਦਿਓ ਨਾਮ ਜਪ ਲੇ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ ਉਦੋਂ ਇਹ ਜੀਵ ਨਾਮ ਜਪ ਲੈਂਦਾ ਹੈ।
ਜੋ ਗੁਰ ਦਿਓ ਭਵਨ ਤ੍ਰੈ ਸੂਝੈ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ ਤਿੰਨਾਂ ਭਵਨਾਂ 'ਚ ਪਰਮੇਸ਼ਰ ਦਿਸ ਆਉਂਦਾ ਹੈ। ਤਿੰਨਾਂ ਭਵਨਾਂ 'ਚ ਜਾਗਰ ਸੁਪਨ ਸੁਖੋਗ 'ਚ ਮਨ ਭਰਮਦਾ ਹੈ, ਇਹ ਦਿਸ ਆਉਂਦਾ, ਰੋਕ ਰੋਕ ਲਈ ਇਹਨੂੰ ਦੇਖ ਕੇ।
ਜੋ ਗੁਰ ਦਿਓ ਊਚ ਪਦ ਬੂਝੈ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ ਹੈ, ਉੱਚੀ ਪਦਵੀ ਤੁਰੀਆ ਅਤੀਤ ਜਿਹੜੀ ਹੈ ਉਹ ਹੋਇਆ ਉਹ ਤ੍ਰਿਗੁਣ ਅਤੀਤ, ਉਸ ਸਰੂਪ ਨੂੰ ਬੁੱਝ ਲਈਦਾ, ਸਮਝ ਲਈਦਾ ਹੈ।
ਜੋ ਗੁਰ ਦਿਓ ਤਾਂ ਸੀਸ ਆਕਾਸ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ ਉਦੋਂ ਗਰਦਨ ਫਰਾਜ ਹੋ ਜੀਦਾ, ਆਕਾਸ਼ ਤੱਕ ਜਸ ਸੀਸ ਉਹਦਾ ਉੱਚਾ ਹੋ ਜਾਂਦਾ। ਦੇਵਤੇ ਮਨੁੱਖ ਬਾਹਰੋਂ ਲੋਕ ਆਏ ਕਿਤੇ ਸਾਰੇ ਜਸ ਕਰਨ ਲੱਗ ਜਾਂਦੇ ਹੈ। ਇਉਂ ਆਕਾਸ਼ ਤੱਕ ਸਿਰ ਹੋ ਜਾਂਦਾ, ਗਰਦਨ ਫਰਾਜ ਹੋ ਜਾਂਦਾ ਉਹ ਪੁਰਖ, ਜਦੋਂ ਗੁਰਦੇਵ ਜੀ ਦੀ ਕਿਰਪਾ ਹੁੰਦੀ ਹੈ। ਇਸੇ ਪ੍ਰਕਾਰ ਜਦੋਂ ਗੁਰਦੇਵ ਦੀ ਕਿਰਪਾ ਹੁੰਦੀ ਹੈ ਉਦੋਂ ਬਾਹਰੋਂ ਲੋਕ ਆਦਿਕ ਜਿਸ ਬਰਾੜ ਦੇ ਸੀਸ ਬਣੇ ਹੋਏ ਹਨ ਅਤੇ ਪਤਾਲ ਜਿਸ ਦੇ ਚਰਨ ਬਣੇ ਹੋਏ ਹੈ, ਉਹ ਦਿਵ ਰੂਪ ਜਿਵੇਂ ਕ੍ਰਿਸ਼ਨ ਭਗਵਾਨ ਨੇ ਅਰਜਨ ਨੂੰ ਵਿਖਾਇਆ ਸੀ ਵਿਰਾਟ ਰੂਪ, ਦੇਖ ਕੇ ਭੈ ਭੀਤ ਹੋ ਗਿਆ ਸੀ। ਕਹਿੰਦਾ ਸੀ ਉਹ ਜਿਹਾ ਛੋਟਾ ਜਿਹਾ ਰੂਪ ਧਾਰ ਲਓ, ਮੇਥੋਂ ਸਹਾਰਿਆ ਨਹੀਂ ਜਾਂਦਾ। ਐਵੇਂ ਸ਼ਹੀਦ ਸਿੰਘ ਜਿਵੇਂ ਭਾਈ ਧਰਮ ਸਿੰਘ ਰੂਪ ਚੰਦ ਦੇ ਪੋਤਰੇ ਨੂੰ ਦਿਖਾਇਆ ਸੀ ਸਰੂਪ, ਵੇਖ ਕੇ ਭੈ ਭੀਤ ਹੋ ਗਿਆ ਸੀ, ਡਰ ਗਿਆ ਸੀ। ਇਸ ਪ੍ਰਕਾਰ ਵਿਰਾਟ ਰੂਪ ਮਹਾਰਾਜ ਸਾਹਿਬ ਜਿਹਦਾ ਆਕਾਸ਼ ਹੀ ਸਿਰ ਹੈ, ਐਸਾ ਸਰੂਪ ਬਣਾ ਕੇ ਦਿਖਾਉਂਦੇ ਹੈ। ਸੀਸ ਆਕਾਸ਼, ਸੀਸ ਸਿਰੋਮਣੀ ਜੋ ਆਕਾਸ਼ ਚਿਦਾ ਆਕਾਸ਼ ਹੈ, ਉਹਦੀ ਪ੍ਰਾਪਤੀ ਹੁੰਦੀ ਜਦੋਂ ਗੁਰਦੇਵ ਜੀ ਕਿਰਪਾ ਕਰਦੇ ਹਨ।
ਜੋ ਗੁਰ ਦਿਓ ਸਦਾ ਸਾਵਾਸ।
ਜਦੋਂ ਸਤਿਗੁਰੂ ਦੇਵ ਜੀ ਕਿਰਪਾ ਕਰਨ ਸਦਾ ਸ਼ਾਵਾ ਧੰਤਾ ਦੇ ਯੋਗ ਹੋ ਜਾਈਦਾ।
ਜੋ ਗੁਰ ਦਿਓ ਸਦਾ ਬੈਰਾਗੀ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ, ਸਦਾ ਮਨ ਵਿਰਾਗ ਵਾਲਾ ਹੋ ਜਾਂਦਾ, ਫਿਰ ਮਨ ਦੇ ਵਿੱਚ ਵਿਸ਼ਿਆਂ ਦੀ ਇੱਛਾ ਨਹੀਂ ਰਹਿੰਦੀ।
ਜੋ ਗੁਰ ਦਿਓ ਪਰ ਨਿੰਦਾ ਤਿਆਗੀ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ, ਉਦੋਂ ਪਰਾਈ ਨਿੰਦਿਆ ਛੁੱਟ ਜਾਂਦੀ ਹੈ, ਕਿਸੇ ਦੀ ਨਿੰਦਿਆ ਨਹੀਂ ਪੁਰਖ ਕਰਦਾ।
ਜੋ ਗੁਰ ਦਿਓ ਬੁਰਾ ਭਲਾ ਏਕ।
ਜਦੋਂ ਗੁਰਦੇਵ ਜੀ ਦੀ ਕਿਰਪਾ ਹੁੰਦੀ, ਕੋਈ ਬੁਰਾ ਕਹੀ ਜਾਏ ਕੋਈ ਭਲਾ ਕਹੀ ਜਾਏ, ਇੱਕ ਵਾਹਿਗੁਰੂ ਦੀ ਜੋਤ ਸਮਝਦਾ ਹੈ, ਬੁਰੇ ਨਾਲ ਬੁਰਿਆਈ ਨਹੀਂ ਕਰਦਾ ਤੇ ਭਲੇ ਦੇ ਨਾਲ ਮੋਹ ਨਹੀਂ ਕਰਦਾ। ਇਸ ਪ੍ਰਕਾਰ ਬੁਰੇ ਨਾਲ ਬੁਰਿਆਈ ਕਰਨੀ ਮਾਫ ਕਰਨ ਕਈ ਸਿਆਣੇ, ਬੁਰੇ ਨਾਲ ਫਿਰ ਨੇਕੀ ਕਰਨੀ, ਇਹ ਗੁਰੂ ਨਾਨਕ ਜਾਣੇ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ।
ਜੋ ਗੁਰ ਦਿਓ ਲਿਲਾਟੈ ਲੇਖ।
ਜਦੋਂ ਗੁਰਦੇਵ ਜੀ ਦੀ ਕਿਰਪਾ ਹੋਵੇ, ਮੰਦੇ ਕਰਮ ਜਿਹੜੇ ਆ ਮੱਥੇ ਦੇ ਉਹ ਮਿਟ ਜਾਂਦੇ ਹੈ, ਚੰਗੇ ਕਰਮ ਲੇਖ ਹੋ ਜਾਂਦਾ ਹੈ। ਜਿਵੇਂ ਲਾਹੌਰ ਦੇ ਵਿੱਚ ਇੱਕ ਸੁਦਾਗਰ ਰਹਿੰਦਾ ਸੀ, ਸਾਖੀ ਪ੍ਰਮਾਣ 'ਚ ਸਾਖੀ ਆਉਂਦੀ ਹੈ। ਇਹ ਸੁਦਾਗਰ ਕਿਸੇ ਹੋਰ ਟਾਪੂ 'ਚ ਵਪਾਰ ਕਰਨ ਵਾਸਤੇ ਚਲਿਆ ਗਿਆ। ਇਹ ਸੁਦਾਗਰ ਦੀ ਜਿਹੜੀ ਘਰ ਵਾਲੀ ਸੀ, ਉਹ ਬਾਹਲੇ ਸੋਹਣੇ ਸਰੂਪ ਵਾਲੀ ਸੀ। ਇੱਕ ਵਾਰੀ ਦੀ ਗੱਲ ਹੈ, ਉਹ ਕੇਸੀ ਇਸ਼ਨਾਨ ਕਰਕੇ ਕੋਠੇ 'ਤੇ ਹਰੇ ਕਰਦੇ ਸੀ। ਉੱਥੇ ਸੂਬੇ ਦੇ ਨੇੜੇ ਹੀ ਮਹਿਲ ਸੀ। ਉਹਨੂੰ ਵੇਖ ਕੇ ਰੂਪ ਨੂੰ ਮੋਹਿਤ ਹੋ ਕੇ ਕਾਜ਼ੀਆਂ ਤੇ ਮੁਲਾਣਿਆਂ ਨੂੰ ਕਿਹਾ ਕਿ ਇਹ ਜਿਹੜੀ ਲੜਕੀ ਹੈ ਸੋਹਣੇ ਰੂਪ ਵਾਲੀ, ਇਹਨੂੰ ਮੈਂ ਬੇਗਮ ਬਣਾਉਣੀ ਚਾਹੁੰਦਾ, ਤੁਸੀਂ ਮੰਤਰਾਂ ਜੰਤਰਾਂ ਨਾਲ ਵਸ ਕਰਕੇ ਮੇਰੇ ਕੋਲੇ ਲਿਆ ਦਿਓ। ਕਾਜ਼ੀਆਂ ਨੇ ਮੰਤਰ ਯੰਤਰ ਜੇ ਲਿਖ ਕੇ ਉਹਦੇ ਪਾਵੇ ਹੇਠਾਂ ਦਿੱਤੇ ਪਲੰਘ ਦੇ। ਇਸ ਲੜਕੀ ਦਾ ਮਨ ਫਿਰ ਗਿਆ ਵੀ ਮੈਂ ਨਵਾਬ ਦੇ ਕੋਲੇ ਚੱਲਾਂ। ਚੱਲਣ ਵਾਸਤੇ ਤੁਰ ਪਈ ਤੇ ਉਸ ਵੇਲੇ ਲੇਖ ਵੀ ਇਹਦੇ ਲਿਖਿਆ ਹੋਇਆ ਸੀ ਇੱਕ ਵਾਰੀ ਕਿ ਇਹ ਮੁਸਲਮਾਨੀ ਬਣ ਜਾਵੇਗੀ। ਉਸ ਵੇਲੇ ਜਦੋਂ ਘਰੋਂ ਤੁਰ ਪਈ, ਮੰਦਾ ਸੰਕਲਪ ਕਰਕੇ ਸੁਦਾਗਰ ਪ੍ਰਦੇਸ਼ 'ਚ ਗਿਆ ਹੋਇਆ। ਉਸ ਵਕਤ ਸਾਧ ਸੰਗਤ ਜੀ ਰਾਹ ਵਿੱਚ ਸੰਤ ਬਸਤੀ ਰਾਮ ਜੀ ਦਾ ਜਿਹੜਾ ਸਥਾਨ ਹੈ ਕਿਲ੍ਹੇ ਦੇ ਨਾਲ ਹੀ ਲਾਹੌਰ ਦੇ, ਉੱਥੇ ਬੈਠੇ ਸਨ ਉਹ ਮਹਾਤਮਾ, ਚੰਗੇ ਭਜਨ ਕਰਨ ਵਾਲੇ ਸਨ। ਉਹਨਾਂ ਬੈਠਿਆਂ ਨੂੰ ਵੇਖ ਕੇ ਕਿ ਸੰਤ ਬੈਠੇ ਐ, ਚੱਲ ਮੱਥਾ ਹੀ ਟੇਕ ਚੱਲਾਂ। ਜੋ ਮੱਥਾ ਟੇਕਣ ਆਈ, ਸੰਤਾਂ ਨੂੰ ਵੇਖਿਆ ਤਾਂ ਮੁਸਲਿਮ ਬਣਨ ਵਾਸਤੇ ਚੱਲੀ ਹੈ। ਉਸ ਵੇਲੇ ਸੰਤਾਂ ਨੇ ਜਿਹੜਾ ਧੂੰਆਂ ਸੀ ਉਹਦੀ ਸੁਆਹ ਸਤਨਾਮ ਕਹਿ ਕੇ ਬੀਬੀ ਦੇ ਮੱਥੇ ਨੂੰ ਲਾ ਦਿੱਤੀ। ਜਦੋਂ ਮੱਥੇ ਨੂੰ ਲਾਈ, ਉਸੇ ਵੇਲੇ ਉਹ ਬੁਰਾ ਲੇਖ ਮਿਟ ਗਿਆ। ਬੁਰਾ ਲੇਖ ਮਿਟਣ ਤੋਂ ਸੋਝੀ ਆ ਗਈ, ਕਹਿੰਦੀ ਓਹੋ ਮੈਂ ਤਾਂ ਮੁਸਲਮਾਨ ਹੀ ਬਣ ਚੱਲੀ ਸੀ।
ਸੰਤਾਂ ਨੂੰ ਕਹਿੰਦੇ ਮਹਾਰਾਜ ਮੇਰੀ ਰੱਖਿਆ ਕਰੋ। ਕਹਿੰਦੇ ਬੀਬੀ ਮੂਲ ਮੰਤਰ ਦਾ ਪਾਠ ਕਰੀ ਜਾ, ਤੇਰੇ ਕੋਲ ਕਿਸੇ ਦਾ ਮੰਤਰ ਜੰਤਰ ਨਹੀਂ ਚੱਲ ਸਕੂ। ਫਿਰ ਉਹ ਨਵਾਬ ਜ਼ੋਰ ਲਾ ਰਿਹਾ, ਇਹ ਬੀਬੀ ਨੂੰ ਮੰਤਰਾਂ ਜੰਤਰਾਂ ਨਾਲ ਖਿੱਚ ਨਹੀਂ ਸਕਿਆ, ਸਗੋਂ ਮੰਤਰ ਜੰਤਰ ਉਲਟੇ ਪੈ ਕੇ ਕਾਜ਼ੀਆਂ ਨੂੰ ਅੱਗ ਲੱਗ ਗਈ। ਉਸ ਵੇਲੇ ਤੋਬਾ ਤੋਬਾ ਕਰਕੇ ਭੱਜਣ ਲੱਗ ਗਏ ਉਹ। ਇਸ ਪ੍ਰਕਾਰ ਮੱਥੇ ਦਾ ਲੇਖ ਉਹ ਸੁਦਾਗਰ ਦੀ ਇਸਤਰੀ ਦਾ ਮਹਾਰਾਜ ਸਾਹਿਬ ਦੇ ਪਿਆਰਿਆਂ ਨੇ ਆਪਦੇ Simran ਦੇ ਬਲ ਦੇ ਨਾਲ ਬਦਲ ਦਿੱਤਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ,
ਜੋ ਗੁਰ ਦਿਉ ਲਿਲਾਟਹਿ ਲੇਖ।
ਜਦੋਂ ਗੁਰਦੇਵ ਜੀ ਦੀ ਕਿਰਪਾ ਹੋਵੇ, ਮੱਥੇ ਦਾ ਲੇਖ ਜਿਹੜਾ ਹੈ ਉਹ ਬਦਲ ਕੇ ਚੰਗਾ ਬਣ ਜਾਂਦਾ ਹੈ। ਜੇ ਪਹਿਲਾਂ ਬੁਰਾ ਲੇਖ ਵੀ ਹੋਵੇ ਨਾ, ਉਸ ਨੂੰ ਚੰਗਾ ਮਹਾਰਾਜ ਬਣਾ ਦਿੰਦੇ, ਅਸੀਂ ਕਿਰਪਾ ਕਰਦੇ ਹੈ।
ਜੋ ਗੁਰ ਦਿਉ ਕੰਧ ਨਹੀਂ ਹਿਰੈ।
ਜਿਹਦੇ ਮੱਥੇ ਦੇ ਲੇਖ ਚੰਗੇ ਹੋਣ, ਉਹਨਾਂ ਨੂੰ ਗੁਰਦੇਵ ਦੀ ਸਿੱਖਿਆ ਪ੍ਰਾਪਤ ਹੁੰਦੀ ਹੈ। ਤੇ ਲਾਟਾ ਲੇਖ ਮੱਥੇ 'ਚ ਫੇਰ ਉਹਨਾਂ ਦੇ ਅੰਤःਕਰਨ 'ਚ ਗੁਰਾਂ ਦਾ ਉਪਦੇਸ਼ ਰੂਪੀ ਲੇਖ ਉਘੜ ਆਉਂਦਾ ਹੈ।
ਜੋ ਗੁਰ ਦਿਉ ਕੰਧ ਨਹੀਂ ਹਿਰੈ।
ਜਦੋਂ ਗੁਰਦੇਵ ਜੀ ਦੀ ਕਿਰਪਾ ਹੋਵੇ, ਉਸ ਵੇਲੇ ਕੰਧ ਸਰੀਰਾਂ 'ਚ ਪੈ ਕੇ ਹਿਰਾ ਨਾਸ ਨਹੀਂ ਹੁੰਦਾ, ਉਹਨੂੰ ਕੋਈ ਨਾਸ ਨਹੀਂ ਕਰ ਸਕਦਾ ਹੈ।
ਜੋ ਗੁਰ ਦਿਉ ਦੇਹੁਰਾ,
ਅਖੰਡ ਚੇਤਨ ਦੇਹ ਉਹਨੂੰ ਪ੍ਰਾਪਤ ਹੋ ਜਾਂਦੀ ਹੈ।
ਜੋ ਗੁਰ ਦਿਉ ਦੇਹੁਰਾ ਫਿਰੈ।
ਜਦੋਂ ਗੁਰਦੇਵ ਜੀ ਦੀ ਕਿਰਪਾ ਹੋਈ, ਨਾਮਦੇਵ ਜੀ ਕਹਿੰਦੇ ਸਾਡਾ ਦੇਹਰਾ ਤਾਂਹੀਏ ਫਿਰਿਆ ਨਾ। ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਅੰਤਰਜਾਮੀ ਨੂੰ ਓਂਡੇ ਸ਼ਹਿਰ 'ਚ ਦੇਹਰਾ ਫੇਰਿਆ, ਜਿਹਦਾ ਪੱਛੋਂ ਵੱਲ ਨੂੰ ਮੂੰਹ ਹੈ, ਹਜ਼ੂਰ ਸਾਹਿਬ ਤੋਂ 40 ਮੀਲ ਹੈ ਉਰਲੇ ਪਾਸੇ।
ਜੋ ਗੁਰ ਦਿਉ ਤਾਂ ਛਾਪਰ ਛਾਈ।
ਜਦੋਂ ਗੁਰਦੇਵ ਜੀ ਨੇ ਕਿਰਪਾ ਕੀਤੀ ਸਾਡੇ ਤੇ, ਤਾਂ ਮਹਾਰਾਜ ਬੇੜੀ ਬਣ ਕੇ ਸਾਡੀ ਛਪਰੀ ਕਹਿੰਦੇ ਬਣਾਤੀ ਸੱਚੇ ਪਾਤਸ਼ਾਹ ਨੇ।
ਜੋ ਗੁਰ ਦਿਉ,
ਇਸ ਤਰ੍ਹਾਂ ਜਦੋਂ ਗੁਰਦੇਵ ਜੀ ਦੀ ਕਿਰਪਾ ਹੋਈ, ਬ੍ਰਹਮ ਵਿਦਿਆ ਰੂਪੀ ਛਪਰੀ ਛਾਤੀ ਬਣਾਤੀ।
ਜੋ ਗੁਰ ਦਿਉ ਸਹਿਜ ਨਿਕਸਾਈ।
ਜਦੋਂ ਗੁਰਦੇਵ ਜੀ ਦੀ ਕਿਰਪਾ ਹੋਈ, ਸਲੇਮ ਸ਼ਾਹ ਨੇ ਬਾਦਸ਼ਾਹ ਨੂੰ ਖੁਸ਼ ਹੋ ਕੇ ਨਾਮਦੇਵ ਨੂੰ ਇੱਕ ਸੋਨੇ ਦੀ ਰਤਨਾ ਜੜ ਸੇਜਾ ਦਿੱਤੀ ਕਿ ਲਓ ਮਹਾਰਾਜ, ਤੁਸੀਂ ਬੈਠੇ ਜਦੋਂ ਭਜਨ ਕਰਿਆ ਕਰੋ, ਇਹਦੇ ਤੇ ਬੈਠ ਕੇ ਆਰਾਮ ਕਰਿਆ ਕਰੋ। ਨਾਮਦੇਵ ਜੀ ਨੂੰ ਕਿਹਾ ਕਿ ਸਾਨੂੰ ਤਾਂ ਲੋੜ ਨਹੀਂ। ਕਹਿੰਦੇ ਨਹੀਂ ਜੀ, ਤੁਹਾਡੇ ਨਾਲ ਨੌਕਰ ਵੀ ਦਿੱਤੇ, ਇਹ ਚੱਕੀ ਫਿਰਿਆ ਕਰਨਗੇ। 4 ਨੌਕਰ ਲੈ ਕੇ ਆਏ। ਭਗਤ ਨਾਮਦੇਵ ਜੀ ਨੂੰ ਗੋਦਾਵਰੀ ਚੋਂ ਸੇਜਾ ਸੁਟਾ ਦਿੱਤੀ। ਜੋ ਸੇਜਾ ਹਟਾਤੀ, ਨੌਕਰਾਂ ਨੇ ਜਾ ਕੇ ਬਾਦਸ਼ਾਹ ਤਾਂ ਗੋਦਾਵਰੀ ਸਿੱਟ ਦਿੱਤੀ। ਪਾਤਸ਼ਾਹ ਦਾ ਚਿੱਤ ਹੌਲ ਗਿਆ, ਕਹਿੰਦੇ ਇੰਨੀ ਲੱਖਾਂ ਦੀ ਰਤਨਾਂ ਵਾਲੀ ਮੇਰੀ ਸੇਜਾ ਸੁਟਾਤੀ, ਕਹੋ ਜਾ ਕੇ ਭਗਤ ਨੂੰ ਕਿ ਉਹ ਭੁੱਲ ਕੇ ਮੇਰੇ ਟਿੱਕੇ ਦੀ ਸੀ ਉਹ ਸੇਜਾ ਦਿੱਤੀ ਗਈ, ਤੁਹਾਨੂੰ ਹੋਰ ਦੇਣੀ ਹੈ। ਜਦੋਂ ਜਾ ਕੇ ਨੌਕਰਾਂ ਕਹਿੰਦੇ ਜਿਨ ਦਾਨ ਕੀਤੀ ਆਪ ਹੀ ਆ ਕੇ ਕੱਢ ਲਏ। ਗੋਦਾਵਰੀ ਦੇ ਕਿਨਾਰੇ ਪੰਡਰਪੁਰ ਬੈਠੇ ਹੈ।
ਬਾਦਸ਼ਾਹ ਆਪ ਆ ਗਿਆ, ਹੋਰ ਮਲਾਹਾਂ ਨੂੰ ਨਾਲ ਲਿਆਇਆ, ਸੇਜਾ ਕੱਢਣ ਲੱਗ ਗਿਆ। 70 ਸੇਜਾ ਸਾਧ ਸੰਗਤ ਜੀ ਹੱਥ 'ਚ ਆਈਆਂ ਬਾਦਸ਼ਾਹ ਦੇ ਸੀ ਸਾਰੀ ਗੋਦਾਵਰੀ ਵਿੱਚ ਹੀ। ਕਹਿਣ ਲੱਗੇ, ਬਾਦਸ਼ਾਹ ਲਾਲਚ ਕਿਉਂ ਕਰਦਾ? ਕਹਿੰਦੇ ਤੁਹਾਡੇ ਮੁਸਲਮਾਨਾਂ ਦਾ ਮਸਲਾ ਜੀ ਦੈ ਦੁਨੀਆ 70 ਆਖਰ, ਜਿਹੜਾ ਦਾਨ ਕਰੇ 10 ਗੁਣਾ ਦੁਨੀਆ 'ਚ ਮਿਲਦਾ, 70 ਗੁਣਾ ਅਖੀਰ 'ਚ ਮਿਲਦਾ ਹੈ, ਤੇ ਤੂੰ ਲਾਲਚ ਕਰਦਾ, 70 ਸੇਜਾ ਤੈਨੂੰ ਮਿਲ ਗਈਆਂ, ਇੰਨਾ ਲਾਲਚ ਕਿਉਂ ਕਰਦਾ? ਬਾਕੀ ਦੀਆਂ ਪਾਣੀ ਦਾ ਰੂਪ ਹੀ ਕਰਤੀਆਂ ਸੀ। ਇਸ ਪ੍ਰਕਾਰ ਕਹਿੰਦੇ ਹਨ।
ਜੋ ਗੁਰ ਦਿਓ ਸਹਿਜ ਨਿਕਸਾਈ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੋਈ, ਰਤਨਾ ਜਰ ਜਿਹੜੀ ਸੇਜਾ ਸਲੇਮ ਸ਼ਾਹ ਨੂੰ ਭੇਟਾ ਕੀਤੀ ਸੀ, ਉਹ ਕੱਢ ਕੇ ਦਿਖਾਤੀ, ਦੇਤੀ, 70 ਸੇਜਾ ਲੈ ਗਿਆ ਬਾਦਸ਼ਾਹ।
ਜੋ ਗੁਰ ਦਿਓ ਤਾਂ 8 60 ਨਹਾਇਆ।
ਜਦੋਂ ਗੁਰਦੇਵ ਜੀ ਦੀ ਕਿਰਪਾ ਹੋਈ, ਇਹ ਰਾਜਾ ਸਾਧ ਸੰਗਤ ਜੀ ਗੁਰੂ ਸਾਹਿਬ ਦਾ ਪਰੂਰਵ ਰਾਜਾ ਸੀ, ਪ੍ਰੇਮੀ, ਬੜਾ ਭਜਨ ਕਰਦਾ ਸੀ। ਇਹ ਇਸ ਦਾ ਸੁਭਾਅ ਇਸ ਤਰ੍ਹਾਂ ਸੀ, ਹਰ ਵਕਤ Simran ਜੁੜਿਆ ਰਹਿੰਦਾ ਸੀ। ਇਹ Simran ਕਰਦਿਆਂ ਤੇ ਇੱਕ ਦਿਨ ਦੀ ਗੱਲ, ਕਿਸੇ ਬ੍ਰਾਹਮਣ ਆ ਕੇ ਕਿਹਾ, ਜੇ ਇਹ ਭਗਤ ਜੀ ਤੁਸੀਂ 68 ਤੀਰਥਾਂ 'ਤੇ ਇਸ਼ਨਾਨ ਕਰੋ ਨਾ ਤਾਂ ਤੁਹਾਨੂੰ ਲਾਭ ਹੈ। ਇਹਨਾਂ ਨੇ ਸੰਕਲਪ ਕੀਤਾ। ਉਸੇ ਵੇਲੇ ਸਾਧ ਸਿੰਘ 68 ਤੀਰਥ ਭਗਤ ਮਾਲਾ 'ਚ ਲਿਖਿਆ ਹੋਇਆ ਹੈ ਕਿ ਰੂਪ ਧਾਰ ਕੇ ਪਾਣੀ ਦਾ ਆ ਗਏ। ਕਹਿੰਦੇ ਰਾਜਾ ਭਜਨ ਵਰਗੀ ਵੱਡੀ ਕੋਈ ਚੀਜ਼ ਨਹੀਂ, ਤੂੰ ਸੰਕਲਪ ਨਾ ਕਰਿਆ ਕਰ, ਲੈ 68 ਤੀਰਥਾਂ ਦਾ ਪਾਣੀ ਤੇਰੇ ਕੋਲੇ ਆ ਗਿਆ, ਇਹਦੇ 'ਚ ਗੋਤਾ ਲਾ ਲੈ, ਨਹਾ ਲੈ। ਉਸ ਵੇਲੇ ਪੂਰਵ ਰਾਜੇ ਨੇ ਨਹਾ ਲਿਆ ਤੇ ਨਹਾ ਕੇ ਬੜਾ ਪ੍ਰਸੰਨ ਹੋਇਆ। ਇਸ ਪ੍ਰਕਾਰ
ਜੋ ਗੁਰ ਦਿਓ ਤਾਂ 8 60 ਨਹਾਇਆ।
68 ਤੀਰਥਾਂ 'ਚ ਪੂਰਵ ਰਾਜੇ ਨੂੰ ਨੁਹਾਤਾ ਸੀ। ਇਹਨਾਂ ਨੇ ਪ੍ਰਿਥੂ ਰਾਜਾ ਲਿਖਿਆ ਹੈ, ਟੀਕੇ ਵਾਲਿਆਂ ਨੇ ਪੂਰਵ ਰਾਜੇ ਦਾ ਪ੍ਰਸੰਗ ਭਗਤ ਮਾਲਾ ਚ ਆਉਂਦਾ ਹੈ।
ਜੋ ਗੁਰ ਦਿਓ ਤਨ ਚੱਕਰ ਲਗਾਇਆ।
ਫਿਰ ਜਦੋਂ ਗੁਰਦੇਵ ਜੀ ਦੀ ਕਿਰਪਾ ਹੋਈ, ਉਸ ਵੇਲੇ ਸਾਧ ਸੰਗਤ ਜੀ ਤਨ ਚੱਕਰ, ਇਹ ਪ੍ਰਿਥੂ ਰਾਜਾ ਜਿਹੜਾ ਸੀ, ਇਹਨੂੰ ਬ੍ਰਾਹਮਣ ਕਹਿੰਦੇ ਸੀ ਦਵਾਰਕਾ ਦਾ ਛਾਪਾ ਲਵਾ। ਉਸ ਵੇਲੇ ਸਾਧ ਸੰਗਤ ਜੀ ਪ੍ਰਿਥੂ ਰਾਜਾ ਮਹਾਰਾਜ ਦਾ Simran ਕਰਦਾ ਸੀ। Simran ਕਰਦੇ ਹੋਏ ਨੇ ਸੰਕਲਪ ਕੀਤਾ। ਉਸ ਵੇਲੇ ਮਹਾਰਾਜ ਸਾਹਿਬ ਨੇ ਇਹਦੇ ਸਰੀਰ ਦੇ ਉੱਤੇ ਜਿਹੜੇ ਦਵਾਰਕਾ ਦੇ ਸਾਰੇ ਛਾਪੇ ਲਾ ਦਿੱਤੇ। ਜਦੋਂ ਛਾਪੇ ਲਾ ਦਿੱਤੇ ਤੇ ਹੈਰਾਨ ਹੋ ਗਿਆ। ਕਹਿਣ ਲੱਗਾ, ਤੁਸੀਂ ਕਹਿੰਦੇ ਹੋ ਇਹ ਦਵਾਰਕਾ ਦਾ ਛਾਪਾ ਲਾਓ, ਮੇਰੇ ਤਾਂ ਲਾਗੇ ਹਨ। ਇਸ ਪ੍ਰਕਾਰ
ਜੋ ਗੁਰ ਦਿਓ ਤਨ ਚੱਕਰ ਲਗਾਇਆ।
ਜਦੋਂ ਗੁਰਦੇਵ ਜੀ ਨੇ ਕਿਰਪਾ ਕੀਤੀ, ਸਰੀਰ ਦੇ ਉੱਤੇ ਚੱਕਰ ਦੇ ਛਾਪੇ ਲਾਗੇ ਰਾਧਾ ਤੇ ਕ੍ਰਿਸ਼ਨ ਤੇ ਆਪਣੇ ਬਲਭੱਦਰ ਦੀ ਮੂਰਤੀ ਦੇ। ਇਸੇ ਪ੍ਰਕਾਰ ਹੋਰ ਸਾਖੀ ਹੈ ਇਸ ਦੀ।
ਜੋ ਗੁਰ ਦਿਓ ਤਨ ਚੱਕਰ ਲਗਾਇਆ।
ਜਦੋਂ ਗੁਰਦੇਵ ਜੀ ਨੇ ਕਿਰਪਾ ਕੀਤੀ, ਅਮਰੀਕ ਰਾਜੇ ਨੂੰ ਸਰਾਫ ਦੇਣ ਲੱਗਾ ਸੀ ਦੁਰਵਾਸ਼ਾ ਰਿਖੀ।
ਉਸ ਵੇਲੇ ਅਮਰੀਕ ਦੀ ਰੱਖਿਆ ਕਰਨ ਵਾਸਤੇ ਸੁਦਰਸ਼ਨ ਚੱਕਰ ਉਹਦੇ ਮਗਰ ਲਾ ਦਿੱਤਾ ਸੀ। ਫਿਰ ਜਿੱਥੇ ਜਾਵੇ ਉੱਥੇ ਹੀ ਦੁਰਵਾਸ਼ਾ ਦੇ ਮਗਰ ਸੁਦਰਸ਼ਨ ਚੱਕਰ ਚੱਲਿਆ ਆਵੇ। ਡਰਦਾ ਬਕੁੰਠ 'ਚ ਗਿਆ। ਭਗਵਾਨ ਨੇ ਫਿਰ ਕਿਹਾ ਕਿ ਜਾ ਅਮਰੀਕ ਦੇ ਪੈਰੀਂ ਪਾਓ। ਇਸ ਪ੍ਰਕਾਰ ਅਮਰੀਕ ਦੇ ਪੈਰੀਂ ਪਿਆ, ਮਾਰੀ ਦਾ ਅਮਰੀਕ ਛੁਡਾਇਆ। ਇਸ ਪ੍ਰਕਾਰ
ਜੋ ਗੁਰ ਦਿਓ ਤਨ ਚੱਕਰ ਲਗਾਇਆ।
ਜਦੋਂ ਗੁਰਦੇਵ ਜੀ ਨੇ ਅਮਰੀਕ ਭਗਤ 'ਤੇ ਕਿਰਪਾ ਕੀਤੀ ਤਾਂ ਉਹਦੇ ਸਰੀਰ ਦੀ ਰੱਖਿਆ ਵਾਸਤੇ ਚੱਕਰ ਮਗਰ ਲਾਤਾ ਸੀ ਦੁਰਵਾਸ਼ਾ ਦੇ। ਫਿਰ ਦੁਰਵਾਸ਼ਾ ਦੇ ਸਿਰੋਂ ਚੱਕਰ ਤਾਂ ਹਟਿਆ ਸੀ ਜਦੋਂ ਮਾਂ ਸ਼ਰਨ ਅਮਰੀਕ ਭਗਤ ਦੇ ਆ ਕੇ ਪਿਆ ਸੀ।
ਜੋ ਗੁਰ ਦਿਓ ਦੁਆਦਸ ਸੇਵਾ, ਜੋ ਗੁਰ ਦਿਓ ਤਾਂ ਦੁਆਦਸ ਸੇਵਾ।
ਜਾਓ ਗੁਰਦੇਵ, ਪਿਛਲੀ ਤੋਂ ਫੇਰ ਪੜ੍ਹਦੇ ਆ ਥੋੜ੍ਹੇ ਜਿਹਾ 5 ਮਿੰਟ ਭਜੰਗੀਓ ਅਟਕ ਜੇ ਭਾਈ, ਭੋਗ ਪਾਉਣ ਤੋਂ 2-4 ਤੁਕਾਂ ਰਹਿੰਦੀਆਂ ਕਰ ਲਈਏ।
ਜੋ ਗੁਰ ਦਿਓ,
ਹਾਂਜੀ,
ਜੋ ਗੁਰ ਦਿਓ ਤਨ ਚੱਕਰ ਲਗਾਇਆ।
ਜਦੋਂ ਗੁਰਦੇਵ ਜੀ ਦੀ ਕਿਰਪਾ ਹੋਈ ਤਨ ਸਰੀਰ ਦੇ ਅੰਦਰ ਚੱਕਰ ਪਰਮੇਸ਼ਰ ਦੇ Simran ਦਾ ਪ੍ਰਵਾਹ ਲਾ ਦਿੱਤਾ, ਹਰ ਵਕਤ Simran ਹੋਣ ਲੱਗ ਗਿਆ।
ਜੋ ਗੁਰ ਦਿਓ ਤਾਂ ਦੁਆਦਸ ਸੇਵਾ।
ਜਦੋਂ ਗੁਰਦੇਵ ਜੀ ਦੀ ਕਿਰਪਾ ਹੋਈ ਦੁਆਦਸ ਸ਼ਿਵ ਜੀ ਨੇ ਸਾਧ ਸੰਗਤ ਜੀ ਇੱਕ ਵਾਰੀ ਪਾਰਵਤੀ ਤੰਗ ਹੋਈ ਸੀ, ਭਗਵਾਨ ਨੂੰ ਅਰਾਧਨਾ ਕਰਕੇ ਸੁਦਰਸ਼ਨ ਚੱਕਰ ਨਾਲ ਸ਼ਿਵ ਜੀ ਦੇ 11 ਟੁਕੜੇ ਕਰ ਦਿੱਤੇ ਸਨ। ਬਾਮ ਮਾਰ ਕੇ ਉਹਨਾਂ ਦੀ 12ਵੇਂ ਦੀ ਪੂਜਾ ਕਰਦੇ ਹਨ। ਰੋ ਵਿਚਾਰ ਇੱਕ ਮੱਕੇ ਵਿੱਚ ਇਸ ਪ੍ਰਕਾਰ ਡਿੱਗਾ ਸੀ, ਜਿਵੇਂ ਬੈਜਨਾਥ ਡਿੱਗਾ ਸੀ, ਕੇਦਾਰਨਾਥ ਡਿੱਗਾ ਸੀ, ਇਉਂ 12ਵੀਂ ਥਾਈਂ ਉਹ ਜੋਤੀ ਲਿੰਗ ਹੈ ਕਹਾਉਂਦੇ। ਉੱਥੇ ਲੋਕ ਜਿਹੜੇ ਹਨ ਸ਼ਿਵ ਜੀ ਦੇ ਉਪਾਸਕ ਉਹਨੂੰ ਜਾ ਕੇ ਪਰਸਦੇ ਆ, ਪੂਜਦੇ ਆ। ਕਹਿੰਦੇ ਉਹਨਾਂ 12 ਲਿੰਗਾਂ ਦੀ ਜਿਹੜਾ ਸੇਵਾ ਕਰੇ ਉਹਨੂੰ ਵੱਡਾ ਭਗਤ ਉਹ ਸਮਝਦੇ ਆ, ਜੋ ਸ਼ਿਵ ਸ਼ੈਵੀ ਲੋਕ ਹੈ। ਤਾਂ ਉਹਦੀ ਬਾਬਤ ਭਗਤ ਜੀ ਕਹਿੰਦੇ ਹਨ,
ਜੋ ਗੁਰ ਦਿਓ ਤਾਂ ਦੁਆਦਸ ਸੇਵਾ।
ਜਦੋਂ ਗੁਰਦੇਵ ਜੀ ਦੀ ਕਿਰਪਾ ਹੋ ਗਈ 12 ਲਿੰਗਾਂ ਦੀ ਜੋਤੀ ਲਿੰਗ ਉਹਨੂੰ ਕਹਾਉਂਦੇ ਆ ਪ੍ਰਕਾਸ਼ ਵਾਲੇ, ਉਹਨਾਂ ਦੀ ਸੇਵਾ ਉਹਨ ਕਰ ਲਈ। ਇਸ ਪ੍ਰਕਾਰ ਉਹਨ ਸੇਵਾ ਕਰ ਲਈ। ਇਸੇ ਪ੍ਰਕਾਰ ਦੁਆਦਸ਼ ਸੇਵਾ ਲక్ష్ਮੀ ਤੇ ਨਰਾਇਣ ਤੇ 10 ਪਾਰਖਲ, ਇਹ 12 ਦੀ ਵੀ ਸੇਵਾ ਉਸ ਨੇ ਕਰ ਲਈ। ਜਦੋਂ ਗੁਰਦੇਵ ਜੀ ਦੀ ਕਿਰਪਾ ਹੋਈ ਸਭ ਕੁਝ ਉਹਦਾ ਹੋ ਗਿਆ, ਬਕਾਇਆ ਕੁਝ ਨਹੀਂ ਰਿਹਾ। ਜਦੋਂ ਗੁਰਦੇਵ ਜੀ ਦੀ ਕਿਰਪਾ ਹੋਈ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਮਨ ਤੇ ਬੁੱਧ, ਇਹ 12 ਹੀ ਭਗਤੀ 'ਚ ਲਾਗੇ, ਸੇਵਾ 'ਚ ਲਾਗੇ, ਇਉਂ ਸਫਲਾ ਹੋ ਗਿਆ।
ਜੋ ਗੁਰ ਦਿਉ ਸਭੈ ਬਿਖ ਮੇਵਾ।
ਜਦੋਂ ਗੁਰਦੇਵ ਜੀ ਕਿਰਪਾ ਹੋਈ, ਸਾਰੇ ਜ਼ਹਿਰ ਵੀ ਮੇਵਾ ਬਣ ਗਏ। ਇਹ ਸਾਧ ਸੰਗਤ ਜੀ, ਮਹਾਰਾਜ ਦੀ ਭਗਤਨੀ ਜਿਹੜੀ ਹੋਈ ਹੈ, ਇਸ ਦੇ ਤਾਈਂ ਮੀਰਾਂ ਬਾਈ ਇਹਦੇ ਜੇਠ ਨੂੰ ਜ਼ਹਿਰ ਦੇ ਦਿੱਤੀ ਸੀ। ਖਿਚੜੀ ਰਿੰਨ੍ਹ ਕੇ ਭਗਵਾਨ ਨੂੰ ਭੋਗ ਲਾਉਂਦੀ ਸੀ। ਭੋਗ ਲਗਾ ਕੇ ਜਦੋਂ ਛਕਣ ਲੱਗੀ, ਭਗਵਾਨ ਦੇ ਮੂੰਹ 'ਤੇ ਵੀ ਛਾਲੇ ਪੈ ਗਏ। ਉਸ ਵੇਲੇ ਕਹਿਣ ਲੱਗੀ, ਮਹਾਰਾਜ ਤੁਹਾਨੂੰ ਭੋਗ ਲੱਗਿਆ, ਮੈਂ ਵੀ ਛਕਣੀ ਹੈ। ਉਸ ਵੇਲੇ ਮੀਰਾਂ ਬਾਈ ਛਕ ਗਈ ਤੇ ਇਹ ਜ਼ਹਿਰ ਨਹੀਂ ਚਿੰਬੜੀ ਇਸ ਨੂੰ, ਇਹ ਉਹ ਸਾਰੀ ਜ਼ਹਿਰ ਜਿਹੜੀ ਸੀ ਮੇਵਾ ਰੂਪੀ ਹੋ ਗਈ। ਇਸੇ ਪ੍ਰਕਾਰ ਸੰਤ ਬਾਬਾ ਆਇਆ ਸੀ ਉਹਨਾਂ ਨੂੰ, ਉਹਨਾਂ ਦਾ ਗੜਵਈ ਸੀ, ਉਹਦਾ ਸ਼ਾਇਦ ਨਾਮ ਰਾਮ ਸਿੰਘ ਸੀ। ਉਸ ਨੂੰ ਤਿੰਨ ਵਾਰੀ ਬਾਬਾ ਨੂੰ ਜ਼ਹਿਰ ਦਿੱਤੀ ਦੁੱਧ 'ਚ ਪਾ ਕੇ। ਤਿੰਨੇ ਵਾਰੀ ਕਹਿਣ ਲੱਗੇ, ਰਾਮ ਸਿੰਘ ਤੂੰ ਪੀ ਲਾ। ਕਹਿੰਦੇ ਨਹੀਂ ਜੀ ਮਹਾਰਾਜ, ਤੁਹਾਡੇ ਵਾਸਤੇ ਲਿਆਇਆ। ਤਿੰਨੇ ਵਾਰੀ ਪੀ ਲਈ। ਸਾਲ ਸਾਲ ਮਗਰੋਂ ਸਰੀਰ ਐਨ ਕਾਇਮ ਰਿਹਾ। ਮਹਾਰਾਜ ਦੇ ਭਜਨ ਦਾ ਪ੍ਰਤਾਪ ਇਉਂ ਬਿਉ ਵੀ ਮੇਵੇ ਦੀ ਨਿਆਈ ਹੋ ਗਈ। ਰੱਖਿਆ ਕੀਤੀ ਅੰਤਰਯਾਮੀ ਨਾਲ ਦੇ ਪਿਆਰੇ ਜਾਣ ਕੇ। ਫਿਰ ਅਨੰਦਪੁਰ ਸਾਹਿਬ ਨੂੰ ਬਾਬੇ ਅਤਲ ਹੁਣਾਂ ਨਾਲ ਮਿਲ ਕੇ ਗਏ ਸਨ, ਉਸ ਵਕਤ ਦਰਸ਼ਨ ਕੀਤੇ ਸਨ ਇਹਨਾਂ ਦੇ। ਸਾਰੇ ਬਿਉ ਵੀ ਮੇਵੇ ਦੀ ਨਿਆਈ ਸੁਖਦਾਇਕ ਹੋ ਜਾਂਦੇ ਜੋ ਪਰਮੇਸ਼ਰ ਦਾ ਭਜਨ ਕਰਦਾ, ਜਦੋਂ ਗੁਰਦੇਵ ਜੀ ਦੀ ਕਿਰਪਾ ਹੁੰਦੀ ਹੈ।
ਜੋ ਗੁਰ ਦਿਉ ਤਾਂ ਸੰਸਾ ਟੂਟੈ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ, ਉਦੋਂ ਸੰਸਾ ਸਾਰਾ ਹੀ ਟੁੱਟ ਜਾਂਦਾ, ਪਰਮਾਣ ਪਰਮੇਹ ਬਪਰਜੇ ਆਦਿਕ।
ਜੋ ਗੁਰ ਦਿਉ ਤਾਂ ਜਮ ਤੇ ਛੂਟੈ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ, ਉਸ ਵੇਲੇ ਜਮਾਂ ਤੋਂ ਛੁਟਕਾਰਾ ਪਾ ਲਈਦਾ, ਮੁਕਤ ਹੋ ਜਾਈਦਾ।
ਜੋ ਗੁਰ ਦਿਉ ਤਾਂ ਭਉ ਜਲ ਤਰੈ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ, ਉਦੋਂ ਸੰਸਾਰ ਸਮੁੰਦਰ ਤਰ ਜਾਈਦਾ ਹੈ।
ਜੋ ਗੁਰ ਦਿਉ ਤਾਂ ਜਨਮ ਨਾ ਮਰੈ।
ਜਦੋਂ ਸਤਿਗੁਰੂ ਦੇਵ ਜੀ ਦੀ ਕਿਰਪਾ ਹੁੰਦੀ, ਫਿਰ ਜੰਮਣ ਮਰਨ ਚ ਨਹੀਂ ਆਈਦਾ।
ਜੋ ਗੁਰ ਦਿਉ 8-10 ਵਿਵਹਾਰ।
ਜਦੋਂ ਗੁਰਦੇਵ ਜੀ ਦੀ ਕਿਰਪਾ ਹੁੰਦੀ ਹੈ, ਉਸ ਵੇਲੇ ਸਾਧ ਸੰਗਤ ਜੀ 18 ਜਿਹੜੇ ਪ੍ਰਾਣ ਹਨ, ਇਹਨਾਂ ਨੂੰ ਵਿਹਾਰ ਰੂਪੀ ਸਮਝ ਲਈਦਾ ਹੈ। ਪਰਮੇਸ਼ਰ ਦੇ ਭਜਨ ਤੋਂ ਬਿਨਾਂ ਇਹਨਾਂ ਦੇ ਵਿਹਾਰ ਸਿਧਾਂਤ ਨੂੰ ਵੀ ਸਮਝ ਲਈਦਾ। ਰਾਜਿਆਂ ਅਵਤਾਰਾਂ ਦੀ ਕਥਾ ਹੈ ਇਸ ਦੇ ਵਿੱਚ।
ਜੋ ਗੁਰ ਦਿਉ 18 ਭਾਰ।
ਜਦੋਂ ਗੁਰਦੇਵ ਜੀ ਦੀ ਕਿਰਪਾ ਹੁੰਦੀ, 18 ਭਾਰ ਬਨਾਸਪਤੀ ਵੀ ਅੰਮ੍ਰਿਤ ਫਲ ਬਣ ਜਾਂਦੀ ਹੈ। ਜਦੋਂ ਗੁਰਦੇਵ ਜੀ ਦੀ ਕਿਰਪਾ ਹੁੰਦੀ, 18 ਭਾਰ ਪਰਮਾਂ ਵਾਲਾ ਮਹਾਭਾਰਤ ਦੇ ਸਿਧਾਂਤ ਵੀ ਵਿੱਚ ਹੀ ਆ ਜਾਂਦੇ ਹਨ।
ਬਿਨ ਗੁਰ ਦਿਉ ਅਵਰ ਨਹੀਂ ਜਾ।
18 ਗੋਤਾਂ ਦੇ ਅੰਦਰ ਵੀ ਭਾਰਤ ਦੇ ਅਸ਼ਟਾਂਗ ਸਰੂਪ ਨੂੰ ਭਾਲ ਲਈਦਾ ਹੈ।
ਬਿਨ ਗੁਰ ਦਿਉ ਅਵਰ ਨਹੀਂ ਜਾਈ।
ਬਿਨਾਂ ਸਤਿਗੁਰੂ ਨਾਨਕ ਦੇਵ ਤੋਂ ਹੋਰ ਕੋਈ ਜਗ੍ਹਾ ਨਹੀਂ ਹੈ ਰੱਖਿਆ ਕਰਨ ਦੀ।
ਨਾਮਦੇਉ ਗੁਰ ਕੀ ਸਰਣਾਈ।
ਨਾਮਦੇਵ ਜੀ ਕਹਿੰਦੇ ਸੀ ਤਾਂ ਭਾਈ ਸਤਿਗੁਰੂ ਮਹਾਰਾਜ ਸਾਹਿਬ ਦੀ ਸ਼ਰਨ ਲਈ ਹੈ, ਤੁਸੀਂ ਵੀ ਗੁਰਮੁਖੋ ਸ਼ਰਨ ਲਓ ਤੇ ਮੁਕਤ ਹੋ ਜਾਓਗੇ।
ਬਿਨ ਗੁਰ ਦਿਓ ਅਵਰ ਨਹੀਂ ਜਾਈ, ਨਾਮ ਦਿਓ ਗੁਰ ਕੀ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਗੋਬਿੰਦ।